ਘੰਟੇ ਹੋ ਗਏ ਆਪਾਂ ਨੂੰ ਵਿਛੜਿਆਂ ਨੂੰ, ਤੈਨੂੰ ਪਤਾ?
ਅੱਛਾ।
ਹਾਂ, ਤੂੰ ਤਾਂ ਤੌੜੀਆਂ ਤੇ ਖੋ ਗਈ। ਇੱਥੇ ਇੱਕ ਚੀਜ਼ ਨੋਟ ਕੀਤੀ ਹੈ, ਇੱਥੇ ਮੈਂ ਹਾਸਾ ਦੇਖਿਆ, ਇੱਥੇ ਟਾਕ ਦੇਖੀ, ਪਰ ਨਿੰਦਿਆ ਚੁਗਲੀ ਨਹੀਂ ਦੇਖੀ।
ਹਾਂ। ਹਾਂ।
ਇਹ ਪਤਾ ਲੱਗ ਗਿਆ ਵੀ ਜਿਹੜੇ ਹਲਵਾਈ ਦੀ ਦੁਕਾਨ ਤੇ ਮੂਹਰੇ ਮਠਿਆਈ ਪਈ ਹੁੰਦੀ ਆ, ਉਹਦੇ ਬਣਾਉਣ ਨੂੰ ਕਿੰਨੀ ਮਿਹਨਤ ਲੱਗਦੀ ਆ ਨਾ।
ਹਾਂ, ਇਹ ਤਾਂ ਬਿਲਕੁਲ ਪਤਾ।
ਵੀ ਤੇ ਪਰ ਤੇਰੀ ਕਿਸਮਤ ਇਹ ਚੰਗੀ ਆ ਵੀ ਤੇਰੀ ਬਣਦੀ ਮਗਰੋਂ ਆ ਤੇ ਵਿਕ ਪਹਿਲਾਂ ਜਾਂਦੀ ਆ। ਦੇ ਵਿੱਚ ਜਦੋਂ ਕੜਾਹੀ ਚੜ੍ਹਦੀ ਹੁੰਦੀ ਸੀਗੀ, ਉਸ ਵੇਲੇ ਤੋਂ ਚਾਅ ਦਾ ਮਾਹੌਲ ਪੈਦਾ ਹੋ ਜਾਂਦਾ ਸੀ ਨਾ।
ਹਾਂਜੀ। ਹਾਂ।
ਪਰ ਸਾਂਝੇ ਘਰ ਤਾਂ ਕੜਾਹੀ ਰੋਜ਼ ਚੜ੍ਹਦੀ ਆ ਹੁਣ।
ਰੋਟੀ ਲਾਉਂਦੇ ਸੀ, ਇੱਕ ਬੀਬੀ ਭੈਣ ਆਈ, ਉਹ ਆਈ ਪੂਰੇ ਹੱਕ ਜੇ ਨਾਲ ਆਈ, ਪਰੇ ਹੋ ਕਹਿੰਦੀ ਮੈਂ ਲਾਵਾਂ।
ਹਾਂ ਹਾਂ
ਸੱਚੀ ਉਹਨੇ ਇਹੀ ਕਿਹਾ, ਬਹੁਤ ਸੋਹਣਾ ਲੱਗਿਆ ਤੇ ਰੋਟੀ ਬਹੁਤ ਸੋਹਣੀ ਲਾਈ।
ਹਾਂ।
ਕਹਿੰਦੀ ਰੋਟੀਆਂ ਤਾਂ ਮੈਂ ਹੋਰ ਵੀ ਲਾਦਾ, ਮੁੰਡਾ ਕਾਹਲੀ ਕਰੀ ਜਾਂਦਾ। ਉਹ ਆਪਣੀ ਕੁੜੀ ਮੇਰੇ ਨਾਲ ਲੱਗੀ ਸੀ, ਕਹਿੰਦੀ ਵੈਸੇ ਸਾਨੂੰ ਵੀ ਹੈਲਪ ਦੀ ਲੋੜ ਸੀਗੀ।
ਹੂੰ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਕਿਉਂ ਜੀ ਹਰਮਿੰਦਰ ਕੌਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
2 ਘੰਟੇ ਹੋ ਗਏ ਆਪਾਂ ਨੂੰ ਵਿਛੜਿਆਂ ਨੂੰ, ਤੈਨੂੰ ਪਤਾ?
ਅੱਛਾ।
ਹਾਂ, ਤੂੰ ਤਾਂ ਤੌੜੀਆਂ ਤੇ ਖੋ ਗਈ, ਚਾਟੀਆਂ 'ਚ।
ਲੈ ਮੈਨੂੰ ਨੀ ਇੱਥੇ ਟਾਈਮ ਦਾ ਪਤਾ ਲੱਗਦਾ ਹੈਗਾ। ਹਾਂ, ਮੇਰੇ ਤਾਂ ਪੂਰਾ ਪੂਰਾ ਦਿਨ ਲੰਘ ਜਾਂਦਾ ਉਰੇ, ਪਰ ਵਧੀਆ ਬਹੁਤ ਲੱਗਦਾ ਮੈਨੂੰ।
ਆ ਜਿਹੜਾ ਅੱਖਾਂ 'ਚ ਧੂੰਆਂ ਪੈਂਦਾ, ਤੈਨੂੰ ਔਖਾ ਨਹੀਂ ਲੱਗਦਾ?
ਨਾ, ਇਹ ਤਾਂ ਸਾਰਾ ਉਹਦਾ ਕਹਿਣ ਵਾਂਗ ਕੱਢ ਦਿੰਦਾ ਹੈ। ਸਾਡੀਆਂ ਬੀਬੀਆਂ ਕਹਿੰਦੀਆਂ ਹੁੰਦੀਆਂ ਸੀ, ਸਾਰੀ ਮੈਲ ਮੂਲ ਕੱਢ ਦਿੰਦਾ ਇਹ ਧੂੰਆਂ।
ਹਾਂ।
ਨਹੀਂ, ਇਹ ਧੂੰਏ ਦੀ ਸੁਗੰਧ ਬਹੁਤ ਸੋਹਣੀ ਆਉਂਦੀ।
ਇੱਕ ਸ਼ੁਕਰਾਨਾ ਨਹੀਂ ਫੀਲ ਹੁੰਦਾ ਕਿ ਜਿਵੇਂ ਆਮ ਆਪਣੇ ਵਿਆਹਾਂ ਦੇ ਵਿੱਚ ਜਦੋਂ ਕੜਾਹੀ ਚੜ੍ਹਦੀ ਹੁੰਦੀ ਸੀਗੀ, ਉਸ ਵੇਲੇ ਤੋਂ ਚਾਅ ਦਾ ਮਾਹੌਲ ਪੈਦਾ ਹੋ ਜਾਂਦਾ ਸੀ ਨਾ।
ਹਾਂਜੀ। ਹਾਂ,
ਪਰ ਸਾਂਝੇ ਘਰ ਤਾਂ ਕੜਾਹੀ ਰੋਜ਼ ਚੜ੍ਹਦੀ ਆ ਹੁਣ, ਹਨਾ?
ਰੋਜ਼ ਕੜਾਹੀ ਚੜ੍ਹਦੀ ਆ।
ਹਾਂਜੀ, ਮਾੜਾ ਜਿਹਾ ਬਾਹਰ।
ਮੈਂ ਕੱਲ ਪਰਸੋਂ, ਹਾਂ, ਤੁਹਾਨੂੰ ਧੂੰਆਂ ਲੱਗਦਾ?
ਹਾਂ, ਠੀਕ ਹੈ, ਇੱਥੇ ਖੜ ਜਾ। ਹਾਂ ਹਾਂ
ਹਾਂ, ਨਹੀਂ, ਮੈਂ ਕੱਲ ਪਰਸੋਂ ਲੱਗੀ ਹੋਈ ਸੀ, ਗਜਰੇਲਾ ਬਣਾਇਆ, ਪਿੰਨੀਆਂ ਬਣਾਈਆਂ।
ਹਾਂ।
ਪਰ ਮੈਂ ਸੱਚੀ ਮੇਰੇ ਦਿਲ ਦਿਮਾਗ 'ਚ ਉਦੋਂ ਇਹ ਗੱਲ ਚੱਲ ਰਹੀ ਸੀ ਵੀ ਪਤਾ ਕਿਹੜੀ ਤਾਕਤ ਦਿੱਤੀ ਆ ਮੈਨੂੰ ਨਾ, ਇੱਕ ਚਾਅ ਚੜਿਆ ਰਹਿੰਦਾ ਵੀ ਸਾਗ ਬਣਾਉਣਾ, ਸਵੇਰੇ ਉੱਠ ਕੇ ਆਹ ਕਰਨਾ। ਹਾਲਾਂਕਿ ਆਪਣਾ ਸਟਾਫ ਬਹੁਤ ਸੋਹਣਾ ਕੰਮ ਸਾਂਭ ਰਿਹਾ,
ਕੱਲ੍ਹ ਇੱਕ ਨੇ ਕੱਲ੍ਹ ਆਪਣੇ ਦੋਸਤ ਮਿੱਤਰ ਨੇ ਇੱਕ ਨੇ, ਚਲੋ ਆਪਾਂ ਨਾਂ ਤਾਂ ਨਹੀਂ ਦੱਸਣਾ, ਇੱਕ
ਫਿਰ ਵੀ ਵਿੱਚ ਆਉਣਾ ਬਹੁਤ ਵਧੀਆ ਲੱਗਦਾ। ਹਾਂ। ਹਾਂ।
ਵੀ ਮੈਂ 5-6 ਦਿਨ ਤੋਂ ਲਗਾਤਾਰ ਲੰਮਾ ਸਮਾਂ ਇੱਥੇ ਬਿਤਾ ਰਿਹਾ, ਜਿਹੜੇ ਆਪਣੇ ਕੋਲ ਰਹਿਣ ਆਉਂਦੇ ਨੇ ਉਹਨਾਂ ਨੇ ਵੀ।
ਹਾਂ। ਹਾਂਜੀ। ਹਾਂ।
ਤੇ ਕਈ ਵਾਰ ਰੱਬ ਤੁਹਾਡੇ ਤੋਂ ਬਖਸ਼ਿਸ਼ ਕਰ ਚੁੱਕਿਆ ਹੁੰਦਾ, ਤੁਹਾਨੂੰ ਇਹ ਬਖਸ਼ਿਸ਼ ਦਾ ਪਤਾ ਨਹੀਂ ਹੈ ਨਾ। ਉਹ ਕਹਿੰਦਾ ਵੀ ਮੈਂ ਇੱਥੇ ਇੱਕ ਚੀਜ਼ ਨੋਟ ਕੀਤੀ ਹੈ, ਇੱਥੇ ਮੈਂ ਹਾਸਾ ਦੇਖਿਆ, ਇੱਥੇ ਟਾਕ ਦੇਖੀ, ਪਰ ਨਿੰਦਿਆ ਚੁਗਲੀ ਨਹੀਂ ਦੇਖੀ।
ਹਾਂ। ਹਾਂ।
ਵੀ ਮੈਂ ਉਹਨਾਂ ਨੂੰ ਕਿਹਾ ਵੀ ਜਿੱਥੇ ਸਾਫ ਸੁਥਰਾ ਅੰਮ੍ਰਿਤ ਵਰਗਾ ਪਾਣੀ ਹੋਵੇ, ਨਿੰਦਿਆ ਚੁਗਲੀ ਇੱਕ ਗੰਦਗੀ ਵਰਗੀ ਹੁੰਦੀ ਆ, ਤੇ ਉਹ ਅਸੀਂ ਕਰਕੇ ਅਸੀਂ ਆਪਣੇ ਪਾਣੀ ਨੂੰ, ਸਾਂਝੇ ਘਰ ਦੇ ਮਾਹੌਲ ਨੂੰ ਗੰਦਾ ਕਿਵੇਂ ਕਰੀਏ?
ਟਾਈਮ ਹੈ ਨਹੀਂ। ਹਾਂ। ਹਾਂ। ਨਾ ਨਾ ਨਾ, ਨਾਲੇ ਉਹਦਾ ਸਾਡੇ ਫੂਡ ਤੇ ਅਸਰ ਪੈਣਾ, ਅਸੀਂ ਬਣਾਉਂਦੇ ਆ।
ਵੀ ਅਸਲ 'ਚ ਅਸਲੀ ਸੁੱਖ ਇਹ ਵੀ ਆ ਕਿ ਅਸਲੀ ਸੁੱਖ ਤੁਹਾਡੀ ਜ਼ਿੰਦਗੀ 'ਚ ਆਉਂਦਾ ਵੀ ਉਦੋਂ ਹੀ ਆ ਜਦੋਂ ਸਰਬੱਤ ਦੇ ਭਲੇ ਦੀ ਗੱਲ, ਜਦੋਂ ਸਾਰਿਆਂ ਦੇ ਭਲੇ ਦੀ ਗੱਲ ਹੋਵੇ, ਕਿਉਂਕਿ ਆਪਾਂ ਨੂੰ ਮਹਿਸੂਸ ਕਰਦੇ ਹਾਂ ਕਿ ਕੋਈ ਚੀਜ਼ ਕਿਸੇ ਦੇ ਵੱਸ ਨਹੀਂ, ਚੰਗਾ ਮਾੜਾ ਸਾਡੀਆਂ ਅੱਖਾਂ ਸੋਚ ਲੈਂਦੀਆਂ ਨੇ,
ਹੂੰ। ਹਾਂ ਹਾਂ
ਹਰ ਇੱਕ ਦੇ ਆਪਣੇ ਹਾਲਾਤ ਨੇ।
ਹਾਂ
ਸੋ ਇਹੀ ਆਪਾਂ ਗੱਲ ਕਰਦੇ ਹਾਂ, ਆਪਣੇ ਕੋਲ ਜਿਹੜੇ ਲੋਕ ਆਉਂਦੇ ਨੇ ਕਹਿੰਦੇ ਨੇ ਅਸੀਂ ਆਏ ਕਿਹੜੀ ਹਾਲਤ 'ਚ, ਚੱਲੇ ਕਿਹੜੀ ਹਾਲਤ 'ਚ ਆ, ਕਿੰਨਾ ਪਿਆਰ ਮੁਹੱਬਤ ਸਤਿਕਾਰ ਜਿਹੜਾ।
ਹਾਂ।
ਤੇ
ਹੁਣ ਨਾ ਇੱਕ ਮੈਨੂੰ ਤਾਂ ਲੱਗਦਾ ਇਹਦੇ ਨਾਲ ਆਪਣੀ ਸਮਾਜ ਨੂੰ ਕਾਫੀ ਦੇਣ ਹੋ ਰਹੀ। ਸਕੂਲ ਦੇ ਬੱਚੇ ਆਏ, ਟੀਚਰ ਆਏ, ਧੂਏ 'ਚ ਖੜੇ, ਕਹਿੰਦੇ ਹਾਏ ਕਿੰਨਾ ਸੋਹਣਾ ਲੱਗਦਾ।
ਹਾਂ ਹਾਂ
ਫਿਰ ਉਹ ਕਹਿੰਦੇ ਅਸੀਂ ਤਾਂ ਕਮਲਿਆਂ ਨੇ ਤਾਂ ਕਾੜਨੀ ਦਾ ਦੁੱਧ ਪੀਣਾ ਸੀਗਾ।
ਹਾਂ
ਚਲੋ ਮੈਂ ਹੱਸਦੀ ਸੀ ਵੀ ਮੁੜਦੇ ਹੋਏ ਪੀ ਲਿਓ, ਪਰ ਇਹ ਚੀਜ਼ ਲੱਗਦਾ ਆ ਵੀ ਕਿੰਨਾ ਬੰਦੇ ਦੇ ਵਿੱਚ ਐਨਰਜੀ ਆਉਂਦੀ ਹੈ ਇਹ ਸੋਚ ਕੇ।
ਹਾਂ ਬਿਲਕੁਲ। ਹੁਣ ਤੈਨੂੰ ਇਹ ਪਤਾ ਲੱਗ ਗਿਆ ਵੀ ਜਿਹੜੇ ਹਲਵਾਈ ਦੀ ਦੁਕਾਨ ਤੇ ਮੂਹਰੇ ਮਠਿਆਈ ਪਈ ਹੁੰਦੀ ਆ, ਉਹਦੇ ਬਣਾਉਣ ਨੂੰ ਕਿੰਨੀ ਮਿਹਨਤ ਲੱਗਦੀ ਆ ਨਾ।
ਹਾਂ, ਇਹ ਤਾਂ ਬਿਲਕੁਲ ਪਤਾ ਲੱਗ।
ਵੀ ਤੇ ਪਰ ਤੇਰੀ ਕਿਸਮਤ ਤੇਰੀ ਬਣਦੀ ਮਗਰੋਂ ਆ ਤੇ ਵਿਕ ਪਹਿਲਾਂ ਜਾਂਦੀ ਆ।
ਮੈਂ ਤਾਂ ਆਰਡਰ ਆਏ ਪਏ ਨੇ, ਅੱਜ ਮੈਂ ਫੇਰ ਦੁਬਾਰਾ ਬਣਾਉਣੀ।
ਹਾਂ
ਹਾਲਾਂਕਿ ਮੈਂ ਕੱਲ ਵੀ ਅੱਜ ਮੈਂ ਕੋਈ ਪਿੰਨੀਆਂ ਨਹੀਂ ਬਣਾਉਣੀਆਂ, ਪਰ ਰਾਤ ਮੇਰੀ ਭੈਣ ਮਾਛੀਵਾੜੇ ਤੋਂ ਉਹਦਾ ਫੋਨ ਆਇਆ, ਕਿਉਂਕਿ ਉਹ ਹਮੇਸ਼ਾ ਚਲ ਪਿਆਰ ਨਾਲ ਇੱਕ ਹੱਕ ਨਾਲ ਕਹਿ ਦਿੰਦੇ ਤਾਜ਼ੀਆਂ ਬਣਾ ਦਿਓ।
ਹਾਂ ਹਾਂ।
ਮੈਂ ਕਿਹਾ ਬਿਲਕੁਲ, ਔਰ ਸਾਡੀ ਕੋਸ਼ਿਸ਼ ਵੀ ਮੇਰੀ ਤਾਂ ਹੁੰਦੀ ਹੈ ਵੀ ਜਿੰਨਾ ਫਰੈਸ਼ ਸਮਾਨ ਦੇ ਸਕੀਏ। ਹੋਰ ਅਸੀਂ ਕਰਨਾ ਵੀ ਕੀ ਹੈ, ਹੈਂ?
ਜਦੋਂ ਤੂੰ ਨਾ ਕੈਨੇਡਾ 'ਚ ਕਹਿੰਦੀ ਹੁੰਦੀ ਸੀ ਵੀ ਬਈ ਮੈਂ ਕੋਈ ਵੀ ਕੰਮ ਕਰ ਲੂੰ, ਮੈਂ ਕਲੀਨ ਅਪ ਦਾ ਕੰਮ ਕਰ ਲੂੰ, ਮੈਂ ਮੁੜ ਕੇ ਨਰਸਿੰਗ ਨਹੀਂ ਕਰਨੀ।
ਨਹੀਂ।
ਤੇ ਫਿਰ ਮੈਂ ਸੋਚਣਾ ਵੀ ਮਨੀ ਵਾਈਜ਼ ਕਿਹੜੀ ਚੀਜ਼ ਮੁਕਾਬਲਾ ਕਰੂ ਇਹਦਾ, ਪਰ ਸੋਚਿਆ ਹੀ ਨਹੀਂ ਸੀ ਕਿ ਉਸ ਤੋਂ ਵੀ ਵੱਡੀਆਂ।
ਹਾਂ
ਇਹ ਇੱਕ ਸਿੱਖਿਆ ਵੀ ਮਿਲੀ ਕਿ ਜਦੋਂ ਕੋਈ ਚੀਜ਼ 'ਚ ਤੁਹਾਡਾ ਦਿਲ ਨਾ ਰਹੇ ਉਹਨੂੰ ਛੱਡ ਦਿਓ, ਤੇ ਜ਼ਰੂਰੀ ਨਹੀਂ ਕਿ ਉਸ ਤੋਂ ਵੀ ਵੱਡੀਆਂ ਸੰਭਾਵਨਾਵਾਂ ਜ਼ਿੰਦਗੀ 'ਚ ਪਈਆਂ ਹੁੰਦੀਆਂ ਨੇ।
ਹਾਂ ਹਾਂਜੀ ਹਾਂ ਹਾਂ
ਰੱਬ ਦਾ ਭਰੋਸਾ ਰੱਖ ਕੇ ਨਵੇਂ ਰਸਤਿਆਂ 'ਚ ਨਿਕਲ ਜਾਓ, ਅਰਦਾਸ ਕਰਕੇ ਉਹਦੀ, ਕਿਉਂਕਿ ਉਹਦੀ ਕਿਰਪਾ ਤੋਂ ਬਿਨਾਂ ਤਾਂ ਕੁਛ ਹੋਣਾ ਨਹੀਂ।
ਹਾਂਜੀ ਹਾਂ
ਤੇ ਇਹੀ ਚੀਜ਼ ਹੋ ਗਈ ਆ ਮੈਨੂੰ ਲੱਗਦੀ ਆ ਵੀ ਉਸ ਤੋਂ ਵੀ ਵੱਡੀ ਚੀਜ਼ ਵਾਪਰ ਗਈ ਹੈ ਨਾ, ਜਿਹੜੀ ਸੋਚੀ ਨਹੀਂ ਜਾ ਸਕਦੀ।
ਹਾਂ। ਜਿਵੇਂ ਨਾ ਇੱਕ ਕਹਾਵਤ ਹੁੰਦੀ ਸੀ ਅੱਗੇ ਤਾਂ।
ਤੁਸੀਂ ਦੇਖ ਲਓ, ਧੂੰਏ ਦੀ ਗੱਲ ਕੀਤੀ, ਮੈਂ ਪਹਿਲਾਂ ਧੂੰਏ ਨੂੰ ਰਿਕਾਰਡ ਕਰ ਲਾਂ ਵੀ ਸੱਚੀ ਮੁੱਚੀ ਉਹ ਖਿੱਚਦਾ, ਉੱਡ ਰਿਹਾ ਧੂੰਆਂ ਨਾ।
ਖਿੱਚਦਾ। ਹਾਂ
ਆਹ ਦੇਖੋ, ਆਹ ਹੁਣੇ ਹੁਣੇ ਇਹਦੇ 'ਚ ਪਾਈ ਆ ਜੀ, ਗੋਹਾ ਪਾਇਆ,
ਹਾਂ, ਦੁੱਧ ਪਾ ਕੇ ਰੱਖਿਆ ਹਲੇ।
ਤੇ ਆ ਸ਼ੁਰੂ ਹੋ ਚੁੱਕਿਆ ਆਹ ਸਾਰੇ।
ਮੈਂ ਨਾਲ ਇਹ ਵੀ ਦੱਸਣਾ ਚਾਹੁੰਦੀ ਆ ਵੀ ਕਈ ਵਾਰ ਨਾ ਲੋਕਾਂ ਨੂੰ ਲੱਗਦਾ ਹੈ ਵੀ ਚੀਜ਼ ਇੱਥੇ ਐ ਮਹਿੰਗੀ ਲੱਗਦੀ ਹੈ ਕਈਆਂ ਨੂੰ, ਪਰ ਮੈਂ ਜ਼ਰੂਰ ਦੱਸਣਾ ਚਾਹੁੰਦੀ ਹਾਂ ਵੀ ਦੇਖੋ, ਜਦ ਅਸੀਂ ਗਰਮੀਆਂ 'ਚ ਦੁੱਧ ਰੱਖਦੇ ਆ ਕਾੜਨੀ 'ਚ, ਉਦੋਂ ਵੀ ਗਰਮ ਕਰਕੇ ਰੱਖਦੇ ਆ ਕਿਉਂਕਿ ਖਰਾਬ ਹੋਣ ਦੇ ਚਾਂਸ ਬਹੁਤ ਹੁੰਦੇ ਆ। ਹੁਣ ਸਿਆਲਾਂ 'ਚ ਵੀ ਦੁੱਧ ਰੱਖਦੇ ਆ ਕਾੜਨੀ 'ਚ, ਤਾਂ ਵੀ ਸਾਨੂੰ ਗਰਮ ਕਰਨਾ ਪੈਂਦਾ ਕਿਉਂਕਿ ਦਿਨ ਛੋਟੇ ਆ, ਠੰਡ ਦੇ ਨਾਲ ਉਹ ਛੇਤੀ ਕੜਨ ਨਹੀਂ ਲੱਗਦਾ।
ਹੂੰ ਹੂੰ
ਸੋ ਮਿਹਨਤ ਬਹੁਤ ਆ, ਪਰ ਮੈਨੂੰ ਇਸ ਮਿਹਨਤ 'ਚ ਬਹੁਤ ਹੀ ਜ਼ਿਆਦਾ ਸਵਾਦ ਆ ਰਿਹਾ।
ਹੂੰ
ਮੈਨੂੰ ਦਿਨ ਜਿਉਂ ਹੀ ਚੜ੍ਹਦਾ, ਜਿਵੇਂ ਮੈਨੂੰ ਵੀ ਨਾਲ ਨਸ਼ਾ ਚੜ੍ਹ ਜਾਂਦਾ ਵੀ ਕੰਮ ਆਹ ਕਰਨਾ, ਆਹ ਕਰਨਾ।
ਹੂੰ।
ਮੈਂ ਕਹਿਣ ਲੱਗੀ ਸੀ ਅੱਗੇ ਨਾ ਕਹਾਵਤ ਹੁੰਦੀ ਸੀ, ਉਹਨੂੰ ਲੈਂਦੇ ਨੈਗੇਟਿਵ ਬੇਸ ਸੀ ਵੀ ਜੱਟਾ ਵੇ ਤੇਰੀ ਜੂਨ ਬੁਰੀ, ਹਲ ਛੱਡ ਕੇ ਚਰੀ ਨੂੰ ਜਾਣਾ।
ਹਾਂ
ਪਰ ਮੈਂ ਤੁਹਾਨੂੰ ਕਹਿਣੀ ਆ ਵੀ ਮੇਰੀ ਜੂਨ ਚੰਗੀ ਆ, ਦੁੱਧ ਕਾੜਨੀ ਆ, ਸਾਗ ਮੇਰਾ ਆਇਆ ਪਿਆ।
ਹਾਂ।
ਹੁਣ ਮੈਂ ਸਾਗ ਨੂੰ ਲੱਗਣਾ, ਪਰ ਮੈਨੂੰ ਇਹਦੇ ਵਿੱਚ ਇੰਨਾ ਸ਼ੁਕਰਾਨਾ ਲੱਗਦਾ, ਇੰਨਾ ਸ਼ੁਕਰਾਨਾ ਲੱਗਦਾ ਜਦ ਆ ਕੇ ਸਾਰੇ ਦੇਖਦੇ ਆ, ਖੁਸ਼ ਹੁੰਦੇ ਆ ਤੇ ਫਿਰ ਖਾ ਕੇ ਉਹਨਾਂ ਨੂੰ ਜਿਹੜਾ ਸਵਾਦ ਮਿਲਦਾ। ਮੈਂ ਉਸ ਟਾਈਮ ਹੱਥ ਸ਼ੁਕਰਾਨੇ 'ਚ ਜੋੜਦੇ ਆ ਵੀ ਸ਼ੁਕਰ ਆ ਪਰਮਾਤਮਾ, ਇਹ ਕਰਨ ਜੋਗੇ ਕਰਤਾ, ਇੰਨੇ ਹੈ ਤਾਂ ਨਹੀਂ ਸੀ, ਪਰ ਤੰਦਰੁਸਤੀ ਆ ਰਹੀ ਆ ਨਾਲ ਦੀ ਨਾਲ।
ਆਪਣੀ ਮੱਖਣੀ ਵੀ ਮੈਨੂੰ ਲੱਗਦਾ ਬਣ ਰਹੀ ਆ।
ਹਾਂਜੀ, ਮਧਾਣੀ ਲੱਗੀ ਹੋਈ ਆ ਅੱਜ,
ਨਾਲ ਹੁਣ ਤਾਂ ਸਾਰਾ ਕੁਝ ਤੂੰ ਇੱਥੇ ਹੀ ਲੈ ਆਂਦਾ ਫਿਰ ਲੋਕਾਂ ਦੀਆਂ ਅੱਖਾਂ ਸਾਹਮਣੇ ਹੈ।
ਕਿਉਂਕਿ ਅੱਜ ਸਾਡੇ ਟਾਈਮ ਉੱਧਰ ਜਾਣ ਦਾ ਹੈ ਨਹੀਂਗਾ।
ਆਹ ਦੇਖੋ, ਇਹ ਹੈ ਜੀ ਅਸਲੀ ਮੱਖਣੀ ਜਿਹੜੀ ਬਰਾਊਨ ਬਰਾਊਨ ਦੀ, ਰਿੜਕਦੇ ਜੀ ਰਿੜਕਦੇ ਹੋ।
ਹਾਂ, ਇਹ ਅਸੀਂ ਕਿਹਾ ਅੱਜ ਇੱਥੇ ਹੀ ਸਾਰਾ ਕੰਮ ਕਰੀਏ, ਨਾਲੇ ਫਿਰ ਸਾਤੋਂ ਰੌਣਕ ਮੇਲਾ ਮਿਸ ਹੋ ਜਾਂਦਾ ਜੇ ਅਸੀਂ ਇੱਕ ਸਾਈਡ ਤੇ ਚਲੇ ਜਾਂਦੇ।
ਹਾਂ ਹਾਂ ਹਾਂ, ਇੱਥੇ ਜਦ ਤੁਸੀਂ ਕੰਮ ਕਰਦੇ ਹੋ, ਆਪਾਂ ਹੁਣ ਸਾਰਾ ਇਹੀ ਸੋਚਿਆ ਹੈ ਨਾ ਵੀ ਆਪਾਂ ਡੈਰੀ ਆਪਣੀ ਇੱਧਰ ਹੀ ਲੈ ਆਉਣੀ ਆ।
ਹਾਂ ਹਾਂ,
ਚੁੱਲ ਚੁੰਕੇ ਚੁੱਲ੍ਹੇ ਚੋਂ ਜਿਹੜੇ ਬਾਕੀ ਕੰਮ ਨੇ ਉਹ ਵੀ ਦੇਖ ਹੋ ਜਾਂਦੇ ਨੇ।
ਪੂਰੇ
ਹਾਂ, ਚਲੋ ਜਾਣੀ ਤੂੰ ਤਾਂ ਮੌਜਾਂ ਲੁੱਟ ਰਹੀ ਹੈ।
ਪੂਰੀਆਂ ਪੂਰੀਆਂ ਮੌਜਾਂ।
ਮੈਂ ਵੀ ਪਹਿਲਾਂ ਲੋਕਾਂ ਨੂੰ ਮਿਲਣ 'ਚ ਬੜਾ ਮਜ਼ਾ ਆਉਂਦਾ ਹੈ।
ਹਾਂ
ਇਹ ਇੱਕ ਆਪਾਂ ਗੱਲ ਦੱਸਣੀ ਵੀ ਚਾਹੁੰਦੇ ਹਾਂ ਕਿ ਜੇ ਚਾਹੁੰਦੇ ਹੋ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਆਵੇ
ਹਾਂਜੀ,
ਤਾਂ ਇੱਕੋ ਗੱਲ ਦਾ ਖਿਆਲ ਰੱਖੋ, ਕਿਤੇ ਨਿੰਦਾ ਚੁਗਲੀ ਤਾਂ ਨਹੀਂ ਹੋ ਰਹੀ,
ਬਸ ਉਹਦੇ ਲਈ ਟਾਈਮ ਹੀ ਨਾ ਛੱਡੋ ਆਪਣੇ ਆਪ ਕੋਲ, ਆਪਣੇ ਆਪ ਨੂੰ ਇੰਨੇ ਸੋਹਣੇ ਕੰਮਾਂ 'ਚ ਬਿਜ਼ੀ ਕਰੋ।
ਬਸ, ਹੈ ਨਾ। ਹਾਂ, ਟਾਈਮ ਇਸ ਤਰ੍ਹਾਂ ਹੁੰਦਾ, ਜੇ ਰਹਿਮਤਾਂ ਦੇਖਣ ਲੱਗ ਜਾਓ, ਹਿਰਦੇ ਦੀ ਸ਼ੁੱਧਤਾ ਤੋਂ ਬਿਨਾਂ ਇਹ ਗੱਲ ਵਾਪਰਨੀ ਨਹੀਂ, ਜੋ ਮਰਜ਼ੀ ਕਰ ਲਵੇ ਕੋਈ।
ਹਾਂ।
ਗੁਰਬਾਣੀ ਹੁਣ ਪੜ੍ਹੀ ਦੀ ਆ ਸਵੇਰੇ ਉੱਠ ਉੱਠ ਕੇ, ਕੋਈ ਬਾਰ-ਬਾਰ ਕੀ ਪੜ੍ਹਨਾ ਹੈ, ਇਹ ਬਾਰ-ਬਾਰ ਗੱਲ ਵੀ ਇੱਕੋ ਹੀ ਲਿਖੀ ਹੋਈ ਹੈ ਕਿ ਜਿੰਨੀ ਦੇਰ ਤੱਕ ਆਪਣੇ ਮਨ ਤੋਂ ਦੂਰੀ ਨਹੀਂ ਬਣਾਉਂਦਾ, ਆਪਣੇ ਮਨ ਦੇ ਪ੍ਰਤੀ ਜਾਗਦਾ ਨਹੀਂ ਤੇ ਆਪਣੇ ਮਨ ਨੂੰ ਸਾਫ਼ ਨਹੀਂ ਕਰਦਾ, ਉਨੀ ਦੇਰ ਤੱਕ ਉਹ ਤਾਂ ਰਹਿਮਤਾਂ ਵੰਡਣ ਨੂੰ ਖੜਾ ਹੈ ਨਾ।
ਹੂੰ। ਹਾਂਜੀ। ਹਾਂ, ਉਹ ਤਾਂ ਰਹਿਮਤਾਂ ਤਾਂ ਹਰ ਟਾਈਮ ਹੀ ਜਿਵੇਂ ਕਹਿੰਦੇ ਆ ਵਰਖਾ ਹੋ ਹੀ ਰਹੀ ਆ।
ਹਾਂ, ਆਹ ਦੇਖੋ ਹੁਣ ਆਪਣੀ ਇੱਛਾ ਸੀ ਨਾ ਤੇਰੀ, ਇਹ ਡ੍ਰੀਮ ਸੀ ਜੀ ਹਰਮਿੰਦਰ ਦਾ ਕਿ ਸਾਂਝੇ ਘਰ ਵਿੱਚ ਕਿਹੋ ਜਿਹਾ ਚੁੱਲ੍ਹਾ, ਹੁਣ ਆਪਣੇ ਚੁੱਲ੍ਹਾ ਸਾਂਝਾ ਬਣ ਵੀ ਗਿਆ। ਕੋਈ ਇੱਥੇ ਕਿਵੇਂ ਇੱਥੇ ਆ ਕੇ ਲੋਕ ਆਪਣੇ ਕੋਲ ਬਹਿ ਜਾਂਦੇ ਨੇ।
ਬਣ ਗਿਆ ਜੀ ਬਣ। ਤੁਸੀਂ ਹੋਰ ਦੇਖੋ, ਕਈ ਵਾਰ ਅਸੀਂ ਮੱਕੀ ਦੀ ਰੋਟੀ ਲਾਉਂਦੇ ਆ, ਕਈ ਬੀਬੀਆਂ ਆਉਂਦੀਆਂ, ਕਹਿੰਦੀ ਲੈ ਮੈਂ ਦੋ ਰੋਟੀਆਂ ਲਾ ਲਵਾਂ। ਇੱਕ ਦਿਨ ਆਪਣੀ ਕੁੜੀ ਨਾਲ ਕਹਿੰਦੀ, ਉਹ ਕਹਿੰਦੀ ਮੈਂ ਹੋਰ ਵੀ ਕਰਾ ਦਿੰਦੀ ਪਰ ਜਾਣਾ, ਮੁੰਡਾ ਕਾਹਲੀ ਕਰੀ ਜਾਂਦਾ। ਕੁੜੀ ਨਾਲ ਮੇਰੇ ਲੱਗੀ ਸੀ।
ਹਾਂ, ਇਹ ਕੁਛ ਕਰ ਵੀ ਤੇਰੇ ਇਦਾਂ ਦੇ ਤਜਰਬੇ ਤੋਂ ਕੋਈ ਮੈਨੂੰ ਤਾਂ ਦੱਸਦੀ ਹੁੰਦੀ ਆ ਵੀ ਅੱਜ ਕੋਈ ਆਇਆ, ਉਹ ਕਹਿੰਦਾ ਉੱਠ ਮੈਂ ਤੈਨੂੰ ਜੱਫੀ ਪਾਉਣੀ ਆ, ਬਸ ਜਾਣਾ, ਹਨਾ।
ਹਾਂ, ਨਹੀਂ ਇੱਕ ਦਿਨ ਪਹਿਲਾਂ ਅਸੀਂ ਰੋਟੀ ਲਾਉਂਦੇ ਸੀ, ਇੱਕ ਬੀਬੀ ਭੈਣ ਆਈ, ਉਹ ਆਈ ਪੂਰੇ ਹੱਕ ਜੇ ਨਾ ਆਈ, ਪਰ ਉਹ ਕਹਿੰਦੀ ਮੈਂ ਲਾਵਾਂ।
ਹਾਂ ਹਾਂ
ਸੱਚੀ ਉਹਨੇ ਇਹੀ ਕਿਹਾ, ਬਹੁਤ ਸੋਹਣਾ ਲੱਗਿਆ ਤੇ ਰੋਟੀ ਬਹੁਤ ਸੋਹਣੀ ਲਾਈ।
ਹਾਂ।
ਕਹਿੰਦੀ ਰੋਟੀਆਂ ਤਾਂ ਮੈਂ ਹੋਰ ਵੀ ਲਾਦਾ, ਮੁੰਡਾ ਕਾਹਲੀ ਕਰੀ ਜਾਂਦਾ। ਉਹ ਆਪਣੀ ਕੁੜੀ ਮੇਰੇ ਨਾਲ ਲੱਗੀ ਸੀ, ਕਹਿੰਦੀ ਵੈਸੇ ਸਾਨੂੰ ਵੀ ਹੈਲਪ ਦੀ ਲੋੜ ਸੀਗੀ।
ਹੂੰ।
ਹਾਂ।
ਕੱਲ ਇੱਕ ਚਲੋ ਆਪਾਂ ਆਪਣੀ ਬੇਟੀ ਉਹ ਕਹਿ ਦਾਂਗੇ, ਛੋਟੀ ਉਮਰ ਦੀ ਆਈ, ਬਸ ਮੈਂ ਚੁੱਲ੍ਹੇ ਚੌਂਕੇ 'ਚ ਸੀ, ਕਹਿੰਦੀ ਦੀਦੀ ਇੱਕ ਮਿੰਟ ਆ ਜਾਓ, ਫੋਟੋ ਖਿਚਾਉਣੀ ਆ, ਤੁਹਾਡਾ ਹੋਰ ਟਾਈਮ ਨਹੀਂ ਲੈਣਾ, ਤੁਹਾਨੂੰ ਦੇਖ ਕੇ ਅਸੀਂ ਬਹੁਤ ਇਨਸਪਾਇਰ ਹੋ ਰਹੇ ਹਾਂ।
ਹਾਂ ਹਾਂ, ਚਲੋ।
ਤੇ ਇੱਕ ਕੱਲ ਸਵੇਰੇ
ਹਾਂ।
ਕਹਿੰਦੇ ਅਸੀਂ ਜਾਣਾ ਸੀ, ਪਹਿਲਾਂ ਉਹਨੇ ਫੋਨ ਕੀਤਾ, ਬ੍ਰੇਕਫਾਸਟ ਦਾ ਪੁੱਛਿਆ, ਤੁਹਾਡੀਆਂ ਵੀਡੀਓਜ਼ ਦੇਖਦੇ ਰਹਿੰਦੇ ਆ।
ਹੂੰ।
ਕਹਿੰਦੀ ਭੈਣ ਜੀ ਤੁਹਾਡੀ ਸਾਦਗੀ, ਤੁਹਾਡਾ ਸੂਟ ਪਾਉਣਾ, ਉਹਨੇ ਪਜਾਮਾ ਪਾਇਆ ਸੀ, ਉਹਨੇ ਦੱਸਿਆ, ਕਹਿੰਦੀ ਕੁੜੀਆਂ ਨੇ ਧੱਕੇ ਨਾਲ ਲੈਤਾ, ਮੈਨੂੰ ਪਸੰਦ ਨਹੀਂ, ਪਰ ਕਹਿੰਦੀ ਤੁਹਾਡੀਆਂ ਇਹ ਚੀਜ਼ਾਂ ਸਾਨੂੰ ਬਹੁਤ ਜਿਵੇਂ ਨਹੀਂ ਹੁੰਦਾ ਵੀ ਉਤਸ਼ਾਹ ਦਿੰਦੀਆਂ ਨੇ, ਉੱਪਰ ਨੂੰ ਚੱਕਦੀਆਂ ਨੇ, ਕਹਿੰਦੀ ਬਹੁਤ ਸੋਹਣਾ ਲੱਗਿਆ।
ਹਾਂ ਹਾਂ ਹਾਂ।
ਸੋ ਇਹ ਚੀਜ਼ਾਂ ਫਿਰ।
ਇਹ ਮੈਨੂੰ ਲੱਗਦਾ ਇਹੋ ਜੀ ਜਿਹੜੀ ਮਿਲਣੀ ਆ, ਇਹ ਤੁਹਾਨੂੰ ਇੱਕ ਤਾਂ ਮੈਂ ਕਹੂੰਗਾ ਕਿ ਵਿਚਾਰਾਂ ਤੋਂ ਰਹਿਤ ਕਰ ਦਿੰਦੀ ਆ, ਭਾਵ ਰਹਿ ਜਾਂਦਾ ਉੱਥੇ ਇਕੱਲਾ, ਤੇ ਬਾਕੀ ਚੀਜ਼ਾਂ ਤੋਂ ਵੀ ਬਚਾ ਦਿੰਦੀ ਹੈ ਨਾ, ਕਿਸੇ ਨੈਗੇਟਿਵਿਟੀ ਦਾ ਖਿਆਲ ਨਹੀਂ ਆਉਣ ਦਿੰਦੀ, ਕਿਉਂਕਿ ਹੁਣ ਇੱਕੋ ਹੀ ਚੀਜ਼ ਆਊਗੀ, ਜਾਂ ਤਾਂ ਪੋਜ਼ੀਟਿਵ ਬੰਦੇ ਦੀ ਗੱਲ ਕਰ ਲਓ ਜਾਂ ਨੈਗੇਟਿਵ ਦੀ ਗੱਲ ਕਰ ਲਓ।
ਹਾਂਜੀ ਹਾਂ, ਬਹੁਤ ਬਹੁਤ ਹਾਂ,
ਨੈਗੇਟਿਵਿਟੀ 'ਚ ਪੈ ਕੇ ਅਸੀਂ ਵੀ ਦੁਖੀ ਹੁੰਦੇ ਹਾਂ, ਤੇ ਗੱਲਾਂ ਸਾਂਝੀਆਂ ਉਹੀ ਕਰ ਰਹੇ ਹਾਂ ਜਿਹੜੀਆਂ ਆਪਾਂ ਇੱਥੇ ਆਏ ਹੋਏ ਲੋਕਾਂ ਨਾਲ ਕਰਦੇ ਹਾਂ।
ਬਹੁਤ।
ਉਹ ਪੁੱਛਦੇ ਨੇ ਵੀ ਖੁਸ਼ੀ ਕਿਵੇਂ ਹੋਇਆ ਜਾ ਸਕਦਾ, ਮੈਂ ਕਿਹਾ ਵੀ ਆਪਣੇ ਆਪ ਦੀ ਸਫਾਈ ਕਰਕੇ ਹੋਇਆ ਜਾ ਸਕਦਾ, ਹੈ ਨਾ।
ਹਾਂ, ਤੇ ਦੂਜੀ ਗੱਲ ਦੇਖੋ ਇੱਕ ਹੋਰ, ਆਪਾਂ ਤਾਂ ਕਈ ਵਾਰ ਟਰਾਇਲ ਕਰਦੇ ਹਾਂ ਚੀਜ਼ਾਂ ਆਪਣੇ ਲਈ, ਆ ਜਿਹੜੀਆਂ ਚੇਅਰਾਂ ਲਿਆਂਦੀਆਂ ਸੀਗੀਆਂ ਸਭ ਤੋਂ ਵੱਧ ਵਰਤ ਹੋ ਰਹੀਆਂ ਨੇ।
ਹਾਂ, ਇਹ ਕਿੰਨੀਆਂ ਪਪੂਲਰ ਹਨ, ਇਹ ਮੰਗਾ ਲਈਏ 10 ਕੁ ਮੈਨੂੰ ਲੱਗਦੀ ਹੋਰ, ਹੈ ਨਾ।
ਹਾਂ ਹਾਂ, ਚਲੋ ਠੀਕ ਆ ਬਈ, ਮੈਂ ਆਪਣਾ ਕੰਮ ਕਰਨਾ, ਵੀਡੀਓ ਲਈ ਮੇਰੇ ਕੋਲ ਜ਼ਿਆਦਾ ਟਾਈਮ ਨਹੀਂ, ਜਿੰਨਾ ਤੁਸੀਂ ਟਾਈਮ ਲੈ ਲਿਆ ਤੇ ਹਾਂ ਤੁਹਾਡੇ ਧੰਨ ਭਾਗ ਆ ਮੇਰਾ ਟਾਈਮ ਮਿਲ ਗਿਆ।
ਠੀਕ, ਠੀਕ ਹੈ, ਚਲੋ ਮਿਹਰਬਾਨੀ ਤੁਹਾਡੀ।
ਨਹੀਂ ਮੈਂ ਕੰਮ ਕਰਨੇ ਆ ਹੁਣ ਲੱਗਾ ਜੀ।
ਠੀਕ ਹੈ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।